ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਨਾ ਹੋਣ ਦੇ ਪਿੱਛੇ ਦੇ ਕਾਰਨਾਂ ਬਾਰੇ, ਜਾਂ ਇੰਜ ਵੀ ਕਹਿ ਸਕਦੇ ਆ ਵੀ ਸਾਡੇ ਮਨ ਦੀ ਇੱਛਾ ਕਿੰਜ ਪੂਰੀ ਹੋ ਸਕਦੀ ਹੈ, ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਕਿਉਂਕਿ ਅਕਸਰ ਨਾ ਕਈ ਵਾਰ ਸਾਡੇ ਮਨ ਦੀ ਇੱਛਾ, ਸਾਡੀ ਅਰਦਾਸ ਬੇਨਤੀ ਜਦੋਂ ਪੂਰੀ ਨਹੀਂ ਹੁੰਦੀ ਤਾਂ ਆਪਾਂ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਨੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਤੁਹਾਡੇ ਅੱਗੇ ਆ ਅਰਦਾਸ ਬੇਨਤੀ ਲਾਈ ਸੀ, ਆ ਅਰਜ਼ੀ ਲਾਈ ਸੀ, ਪਰ ਤੁਸੀਂ ਮੇਰੇ ਮਨ ਦੀ ਇਹ ਇੱਛਾ ਪੂਰੀ ਨਹੀਂ ਕੀਤੀ, ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਕੀਤੀ। ਪਰ ਮਹਾਂਪੁਰਖ ਜੀ ਕਹਿੰਦੇ ਗਲਤੀਆਂ ਸਾਡੇ ਕੋਲੋਂ ਹੁੰਦੀਆਂ ਨੇ, ਕਮੀਆਂ ਸਾਡੇ ਵਿੱਚ ਨੇ, ਸਾਡੀਆਂ ਕਮੀਆਂ, ਸਾਡੀਆਂ ਗਲਤੀਆਂ ਕਰਕੇ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਬਾਕੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਤਾਂ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ, ਉਹ ਸਾਨੂੰ ਬਹੁਤ ਕੁਝ ਦੇਣ ਨੂੰ ਤਿਆਰ ਬਰ ਤਿਆਰ ਬੈਠੇ ਹੁੰਦੇ ਨੇ, ਆਪਣੀਆਂ ਦੋਵੇਂ ਮੁੱਠਾਂ ਭਰ ਕੇ ਸਾਡੀ ਝੋਲੀ ਦੇ ਵਿੱਚ ਖੋਲ੍ਹਣ ਨੂੰ ਤਿਆਰ ਹੁੰਦੇ ਨੇ। ਪਰ ਅਸੀਂ ਹੀ ਕਈ ਵਾਰ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਕਰਕੇ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਉਹ ਦਾਤ ਪ੍ਰਾਪਤ ਨਹੀਂ ਕਰ ਪਾਉਂਦੇ, ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਪਾਉਂਦੀ। ਤਾਂ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੀਆਂ ਕਿਹੜੀਆਂ ਕਮੀਆਂ ਨੇ ਜਾਂ ਸਾਡੇ ਕੋਲੋਂ ਕਿਹੜੀਆਂ ਗਲਤੀਆਂ ਹੁੰਦੀਆਂ ਨੇ ਅਤੇ ਆਪਾਂ ਉਹਨਾਂ ਗਲਤੀਆਂ ਨੂੰ, ਕਮੀਆਂ ਨੂੰ ਕਿੰਜ ਸੁਧਾਰ ਸਕਦੇ ਹਾਂ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਹੋ ਸਕਦਾ ਹੈ ਸਾਨੂੰ ਵੀ ਅੱਜ ਸਾਡੀ ਕਿਸੇ ਕਮੀ, ਕਿਸੇ ਗਲਤੀ ਦਾ ਪਤਾ ਲੱਗ ਜਾਵੇ, ਜਿਸ ਕਾਰਨ ਕਰਕੇ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ। ਸਭ ਤੋਂ ਪਹਿਲੀ ਗਲਤੀ ਜਾਂ ਸਭ ਤੋਂ ਵੱਡੀ ਕਮੀ ਸਾਡੇ ਮਨ ਦੀ ਈਰਖਾ। ਜਦੋਂ ਆਪਾਂ ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਈਰਖਾ ਰੱਖ ਲੈਂਦੇ ਆ ਨਾ, ਫਿਰ ਅਸੀਂ ਭਾਵੇਂ ਜਿੰਨਾ ਮਰਜ਼ੀ ਪਾਠ ਪੂਜਾ ਕਰ ਲਈਏ, ਭਜਨ ਬੰਦਗੀ ਕਰ ਲਈਏ, ਜਿੰਨੇ ਮਰਜ਼ੀ ਚੰਗੇ ਕੰਮ ਕਰ ਲਈਏ, ਪਰ ਜੇਕਰ ਸਾਡੇ ਮਨ ਦੇ ਵਿੱਚ ਦੂਜਿਆਂ ਦਾ ਮਾੜਾ ਕਰਨ ਦੀ ਬਿਰਤੀ ਆ, ਦੂਜਿਆਂ ਦੇ ਰਾਹ ਦੇ ਵਿੱਚ ਰੁਕਾਵਟਾਂ ਪੈਦਾ ਕਰਨ ਦੀ ਬਿਰਤੀ ਆ ਨਾ, ਫਿਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਕਿਉਂਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੋ ਮਨੁੱਖ ਦੂਜਿਆਂ ਦੇ ਰਾਹ ਦੇ ਰੋੜੇ ਬਣਦੇ ਆ ਨਾ, ਉਹ ਖੁਦ ਠੋਕਰਾਂ ਜੋਗੇ ਰਹਿ ਜਾਂਦੇ ਆ, ਧੱਕਿਆਂ ਧੋੜਿਆਂ ਜੋਗੇ ਰਹਿ ਜਾਂਦੇ ਨੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਂਤੀ ਦੇ ਨਾਲ, ਸਕੂਨ ਦੇ ਨਾਲ ਨਹੀਂ ਰਹਿ ਸਕਦੇ। ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਦੇ ਵੀ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਕਿਉਂਕਿ ਇਹ ਕੁਦਰਤ ਦਾ ਨਿਯਮ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਆ ਕਿ ਜੋ ਚੀਜ਼ ਆਪਾਂ ਆਪਣੇ ਵੱਲੋਂ ਛੱਡਦੇ ਆ, ਕਿਸੇ ਨੂੰ ਦਿੰਦੇ ਆ, ਉਹੀ ਚੀਜ਼ ਸਾਨੂੰ ਕਈ ਗੁਣਾ ਹੋ ਕੇ ਵਾਪਸ ਮੁੜਦੀ ਆ। ਜੇ ਅਸੀਂ ਕਿਸੇ ਦਾ ਚੰਗਾ ਸੋਚਿਆ ਤਾਂ ਵਾਹਿਗੁਰੂ ਜੀ ਸਾਡੇ ਨਾਲ ਉਸ ਤੋਂ ਕਈ ਗੁਣਾ ਵੱਧ ਕੇ ਚੰਗਾ ਕਰਨਗੇ।
ਜੇ ਅਸੀਂ ਕਿਸੇ ਦਾ ਮਾੜਾ ਸੋਚ ਰਹੇ ਹਾਂ, ਕਿਸੇ ਦਾ ਮਾੜਾ ਕਰ ਰਹੇ ਹਾਂ, ਤੇ ਫਿਰ ਉਹ ਮਾੜੇ ਦਾ ਫਲ ਵੀ ਸਾਨੂੰ ਭੁਗਤਣਾ ਪੈਣਾ ਹੈ। ਇਸੇ ਕਰਕੇ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਆ ਵੀ ਭਾਈ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਨਾ ਰੱਖੋ, ਕਦੀ ਕਿਸੇ ਦੇ ਪ੍ਰਤੀ ਮਨ ਵਿੱਚ ਮਾੜੀ ਭਾਵਨਾ ਨਾ ਰੱਖੋ, ਕਦੀ ਕਿਸੇ ਦੇ ਰਾਹ ਦੇ ਰੋੜੇ ਨਾ ਬਣੋ। ਜਿੱਥੇ ਵੀ ਮੌਕਾ ਮਿਲੇ ਖੁਸ਼ੀਆਂ ਵੰਡੋ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਘੱਟੋ ਘੱਟ ਮਾੜਾ ਵੀ ਨਾ ਕਰੋ। ਦੂਜਿਆਂ ਦੇ ਰਾਹ ਦੇ ਰੋੜੇ ਬਣਨ ਦੀ ਬਜਾਏ, ਦੂਜਿਆਂ ਦੇ ਰਾਹ ਦੀਆਂ ਰੁਕਾਵਟਾਂ ਬਣਨ ਦੀ ਬਜਾਏ ਕਿਸੇ ਦੇ ਜੀਵਨ ਨੂੰ ਸਵਾਰਨ ਦੇ ਵਿੱਚ ਉਹਦੀ ਮਦਦ ਕਰੋ, ਉਹਦੇ ਰਾਹ ਦੇ ਕੰਡੇ ਚੁਣੋ, ਉਹਦੀ ਜ਼ਿੰਦਗੀ ਦੇ ਕੰਡੇ ਚੁਣੋ। ਭਾਵ ਕਿ ਜੇਕਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦਰਦ ਆ, ਕੋਈ ਕਿਸੇ ਗੱਲੋਂ ਪਰੇਸ਼ਾਨ ਆ, ਤਾਂ ਜੇ ਅਸੀਂ ਉਹਦੀ ਮਦਦ ਕਰ ਸਕਦੇ ਆ ਫਿਰ ਉਹਦੀ ਮਦਦ ਜ਼ਰੂਰ ਕਰੋ। ਜੋ ਮਨੁੱਖ ਆਪਣੇ ਨਾਲੋਂ ਪਹਿਲਾਂ ਦੂਜਿਆਂ ਬਾਰੇ ਸੋਚਦੇ ਨੇ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤ ਦੇ ਅਨੁਸਾਰ ਚੱਲਦੇ ਨੇ, ਜਿਨ੍ਹਾਂ ਦੇ ਵਿੱਚ ਵੰਡ ਕੇ ਛਕਣ ਦੀ ਬਿਰਤੀ ਆ, ਭਾਵ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਦੂਜਿਆਂ ਦੇ ਮਦਦ ਕਰਨ ਦੀ ਭਾਵਨਾ ਹੁੰਦੀ ਆ ਨਾ, ਸੱਚ ਕਰਕੇ ਜਾਣਨਾ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਬਹੁਤ ਦਿੰਦੇ ਨੇ। ਕਿਉਂਕਿ ਵਾਹਿਗੁਰੂ ਜੀ ਨੂੰ ਪਤਾ ਲੱਗ ਜਾਂਦਾ ਏ ਵੀ ਮੈਂ ਇਸ ਬੰਦੇ ਨੂੰ ਜਿੰਨਾ ਦੇਵਾਂਗਾ, ਇਹਨੇ ਇਹਦੇ ਵਿੱਚੋਂ ਦੂਜਿਆਂ ਦੀ ਮਦਦ ਕਰਨੀ ਆ, ਇਹਨੇ ਮੇਰਾ ਕੰਮ ਆਸਾਨ ਕਰਨਾ ਏ। ਇਸ ਕਰਕੇ ਵਾਹਿਗੁਰੂ ਅਕਾਲ ਪੁਰਖ ਜੀ ਉਹਨੂੰ ਖੁੱਲੇ ਗੱਫੇ ਦਿੰਦੇ ਨੇ ਵੀ ਤੂੰ ਆਪ ਵੀ ਖੁੱਲਾ ਵਰਤ, ਜਿੱਥੇ ਤੇਰਾ ਦਿਲ ਕਰਦਾ ਏ ਵੰਡ, ਕਿਸੇ ਦੀ ਮਦਦ ਕਰ। ਸੋ ਮੁੱਕਦੀ ਗੱਲ ਇਹ ਆ ਵੀ ਆਪਣੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਹੋਵੇ, ਚੰਗਾ ਸੋਚੀਏ, ਦੂਜਿਆਂ ਦੇ ਵਿੱਚੋਂ ਕਮੀਆਂ ਕੱਢਣ ਦੀ ਬਜਾਏ ਉਹਨਾਂ ਦੇ ਗੁਣ ਵੇਖੀਏ, ਉਹਨਾਂ ਦੀਆਂ ਚੰਗਿਆਈਆਂ ਵੇਖੀਏ, ਫਿਰ ਆਪੇ ਹੀ ਉਹ ਵਧੀਆ ਲੱਗਣਗੇ। ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਵੇਗੀ। ਇਹ ਈਰਖਾ ਪੈਦਾ ਪਤਾ ਕਿੱਥੋਂ ਹੁੰਦੀ ਹੈ? ਕਈ ਵਾਰ ਜਿਹੜੀ ਚੀਜ਼ ਸਾਡੇ ਕੋਲ ਨਹੀਂ ਆ, ਜਦੋਂ ਉਹ ਦੂਜਿਆਂ ਨੂੰ ਮਿਲ ਜਾਂਦੀ ਹੈ ਤਾਂ ਸਾਡੇ ਮਨ ਦੇ ਵਿੱਚ ਉਸ ਇਨਸਾਨ ਦੇ ਪ੍ਰਤੀ ਈਰਖਾ ਪੈਦਾ ਹੋ ਜਾਂਦੀ ਹੈ ਵੀ ਆਹ ਚੀਜ਼ ਮੇਰੇ ਕੋਲ ਤਾਂ ਹੈ ਨਹੀਂ, ਇਹਨੂੰ ਕਿਉਂ ਮਿਲ ਗਈ। ਪਰ ਇਹ ਜਿਹੜੀ ਈਰਖਾ ਦੀ ਭਾਵਨਾ ਹੈ ਨਾ, ਇਹ ਬਹੁਤ ਮਾੜੀ ਆ। ਇਹ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀ ਆ, ਇਹ ਸਾਡੇ ਸਾਰੇ ਜਿਹੜੇ ਚੰਗੇ ਕਰਮ ਨੇ ਉਹਨਾਂ ਨੂੰ ਖਾ ਜਾਂਦੀ ਹੈ। ਇਸ ਕਰਕੇ ਈਰਖਾ ਨੂੰ ਮਨ ਦੇ ਵਿੱਚ ਕਦੇ ਨਹੀਂ ਆਉਣ ਦੇਣਾ। ਭਲਾ ਕਰਨਾ ਹੈ, ਭਲਾ ਕਰਨਾ ਹੈ, ਭਲਾ ਹੀ ਕਰਨਾ ਹੈ। ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਸੰਗਤ ਜੀ, ਇੱਥੇ ਹਮੇਸ਼ਾ ਯਾਦ ਰੱਖਣਾ ਕਿ ਭਲਾ ਕਰਨ ਵਾਲਿਆਂ ਦਾ ਹਮੇਸ਼ਾ ਆਪਣਾ ਭਲਾ ਹੀ ਹੁੰਦਾ ਹੈ। ਉਹਨਾਂ ਨੇ ਭਲਾ ਕਰ ਕਰਕੇ ਜੋ ਪੁੰਨ ਕਮਾਏ ਹੁੰਦੇ ਆ ਨਾ, ਇੱਕ ਨਾ ਇੱਕ ਦਿਨ ਉਹ ਪੁੰਨ, ਉਹ ਅਸੀਸਾਂ ਉਹਨਾਂ ਦੇ ਜ਼ਰੂਰ ਕੰਮ ਆਉਂਦੀਆਂ ਨੇ। ਇੱਥੇ ਨਾ ਇੱਕ ਨਿੱਕੀ ਜਿਹੀ ਕਹਾਣੀ ਯਾਦ ਆਈ। ਇਹ ਕਹਾਣੀ ਬਹੁਤ ਪਿਆਰੀ ਆ ਤੇ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਇਹਦੇ ਵਿੱਚੋਂ। ਮੈਂ ਬਿਲਕੁਲ ਸ਼ਾਰਟ ਦੇ ਵਿੱਚ ਆਪ ਜੀ ਦੇ ਨਾਲ ਸਾਂਝੀ ਕਰਾਂਗੀ। ਕਹਿੰਦੇ ਇੱਦਾਂ ਹੀ ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਉਹ ਸਵੇਰ ਤੋਂ ਆਪਣੇ ਕੰਮ ਤੇ ਜਾਇਆ ਕਰੇ, ਸ਼ਾਮ ਨੂੰ ਘਰ ਵਾਪਸ ਆਇਆ ਕਰੇ, ਘਰ ਆ ਕੇ ਭੋਜਨ ਪ੍ਰਸ਼ਾਦਾ ਛਕ ਕੇ ਸੌਂ ਜਿਆ ਕਰੇ। ਭਾਵ ਕਿ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਭਜਨ ਬੰਦਗੀ ਨਹੀਂ, ਕਦੇ ਉਹਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ। ਇੱਦਾਂ ਹੀ ਕਰਦਿਆਂ ਕਰਦਿਆਂ ਕਹਿੰਦੇ ਉਹਦੀ ਸਾਰੀ ਉਮਰ ਬੀਤ ਗਈ। ਹੁਣ ਜਿਹੜਾ ਬੰਦਾ ਜਨਮ ਲੈ ਕੇ ਇਸ ਧਰਤੀ ਦੇ ਉੱਤੇ ਆਇਆ ਹੈ, ਇੱਕ ਨਾ ਇੱਕ ਦਿਨ ਉਹਨੂੰ ਵਾਪਸ ਜਾਣਾ ਪੈਣਾ ਹੈ। ਕਹਿੰਦੇ ਉਸ ਮਨੁੱਖ ਦਾ ਵੀ ਅੰਤ ਸਮਾਂ ਆ ਗਿਆ, ਸਵਾਸਾਂ ਦੀ ਪੂੰਜੀ ਮੁੱਕ ਗਈ, ਅਕਾਲ ਚਲਾਣਾ ਕਰ ਗਿਆ। ਅਕਾਲ ਚਲਾਣਾ ਕਰਨ ਤੋਂ ਬਾਅਦ ਜਦੋਂ ਉਹਨੂੰ ਧਰਮਰਾਜ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ, ਤਾਂ ਕਹਿੰਦੇ ਧਰਮਰਾਜ ਨੇ ਆਪਣੇ ਦੂਤਾਂ ਨੂੰ ਕਿਹਾ ਵੀ ਭਾਈ ਇਹਨੂੰ ਪੁੱਛੋ, ਇਹਨੂੰ ਧਰਤੀ ਦੇ ਉੱਤੇ ਮਨੁੱਖੀ ਜਾਮਾ ਦੇ ਕੇ ਭੇਜਿਆ ਸੀ, ਧਰਤੀ ਦੀ ਸਭ ਤੋਂ ਸਰਵ ਸ੍ਰੇਸ਼ਟ ਜੂਨ ਦੇ ਵਿੱਚ ਇਹਨੂੰ ਭੇਜਿਆ, ਇਹਨੂੰ ਪੁੱਛੋ ਵੀ ਇਹ ਕੀ ਚੰਗੇ ਕੰਮ ਕਰਕੇ ਆਇਆ ਏ, ਇਹਨੇ ਕਿੰਨੀ ਕੁ ਭਜਨ ਬੰਦਗੀ ਕੀਤੀ ਆ, ਕਿੰਨਾ ਕੁ ਨਾਮ ਜਪਿਆ ਏ। ਕਹਿੰਦੇ ਉਹ ਯਮਰਾਜ ਦੇ ਦੂਤ ਇਸ ਮਨੁੱਖ ਨੂੰ ਪੁੱਛਣ ਲੱਗੇ ਵੀ ਦੱਸ ਭਾਈ, ਰੱਬ ਨੂੰ ਕਿੰਨਾ ਕੁ ਯਾਦ ਕਰਕੇ ਆਇਆ ਏ, ਕਿੰਨੀ ਕੁ ਭਜਨ ਬੰਦਗੀ ਕਰਕੇ ਪੁੰਨ ਕਮਾਏ ਸੀ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਮੈਂ ਤਾਂ ਸਾਰਾ ਸਾਰਾ ਦਿਨ ਕੰਮ ਹੀ ਕਰਦਾ ਰਹਿ ਗਿਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਕਿਰਤ ਕਮਾਈ ਕਰਦਾ ਰਿਹਾ ਏ, ਮੈਂ ਨਾਮ ਨਹੀਂ ਜਪਿਆ। ਕਹਿੰਦੇ ਉਹ ਯਮਦੂਤਾਂ ਨੇ ਫਿਰ ਪੁੱਛਿਆ ਵੀ ਭਾਈ ਚੇਤੇ ਕਰ ਲਾ, ਕਦੇ ਤਾਂ ਨਾਮ ਜਪਿਆ ਹੀ ਹੋਵੇਗਾ। ਕਹਿੰਦੇ ਇਹ ਮਨੁੱਖ ਸੋਚਣ ਲੱਗਾ, ਕੁਝ ਦੇਰ ਸੋਚਣ ਤੋਂ ਬਾਅਦ ਇਹਨੇ ਫਿਰ ਕਿਹਾ ਕਿ ਨਹੀਂ, ਮੈਂ ਸੱਚਮੁੱਚ ਕਦੇ ਨਾਮ ਨਹੀਂ ਜਪਿਆ, ਕਦੇ ਭਜਨ ਬੰਦਗੀ ਨਹੀਂ ਕੀਤੀ, ਮੈਨੂੰ ਮਾਫ ਕਰ ਦਿਓ। ਕਹਿੰਦੇ ਉਹ ਜਮਦੂਤ ਕਹਿਣ ਲੱਗੇ ਵੀ ਇੰਜ ਤੈਨੂੰ ਅਸੀਂ ਮਾਫ ਕਿੰਜ ਕਰ ਦਈਏ, ਚੱਲ ਤੈਨੂੰ ਯਮਰਾਜ ਦੇ ਕੋਲ ਪੇਸ਼ ਕਰਦੇ ਹਾਂ, ਉਹੀ ਦੱਸਣਗੇ ਤੇਰਾ ਹੁਣ ਕੀ ਕਰਨਾ ਹੈ। ਕਹਿੰਦੇ ਜਮਦੂਤ ਉਸ ਮਨੁੱਖ ਨੂੰ ਯਮਰਾਜ ਜੀ ਦੇ ਕੋਲ ਲੈ ਗਏ, ਜਾ ਕੇ ਸਾਰੀ ਗੱਲਬਾਤ ਦੱਸੀ ਕਿ ਯਮਰਾਜ ਜੀ, ਇਹ ਤਾਂ ਧਰਤੀ ਦੇ ਉੱਤੇ ਰਹਿ ਕੇ ਨਾਮ ਜਪ ਕੇ ਹੀ ਨਹੀਂ ਆਇਆ, ਇਹ ਤਾਂ ਦੁਨਿਆਵੀ ਕੰਮ ਧੰਦੇ ਹੀ ਕਰਦਾ ਰਿਹਾ। ਯਮਰਾਜ ਜੀ ਨੇ ਕਿਹਾ ਵੀ ਨਹੀਂ, ਇਹ ਨਹੀਂ ਹੋ ਸਕਦਾ, ਕਿਉਂਕਿ ਜੋ ਵਹੀ ਖਾਤਾ ਇਹਦਾ ਮੇਰੇ ਕੋਲ ਆ, ਇਹਦੇ ਵਹੀ ਖਾਤੇ ਦੇ ਵਿੱਚ ਤਾਂ ਬਹੁਤ ਪੁੰਨ ਬੋਲ ਰਹੇ ਨੇ, ਚੰਗੇ ਕਰਮ ਬੋਲ ਰਹੇ ਨੇ, ਇਹ ਨਹੀਂ ਹੋ ਸਕਦਾ, ਤੁਸੀਂ ਇਹਨੂੰ ਚੰਗੀ ਤਰ੍ਹਾਂ ਪੁੱਛੋ। ਜਮਦੂਤ ਕਹਿਣ ਲੱਗੇ, ਯਮਰਾਜ ਜੀ, ਅਸੀਂ ਤਾਂ ਇਹਨੂੰ ਚੰਗੀ ਤਰ੍ਹਾਂ ਪੁੱਛ ਲਿਆ, ਆਪਣੀ ਤਸੱਲੀ ਦੇ ਲਈ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਪੁੱਛ ਕੇ ਦੇਖ ਲਓ। ਯਮਰਾਜ ਨੇ ਕਿਹਾ ਵੀ ਹਾਂ ਭਾਈ, ਚੰਗੀ ਤਰ੍ਹਾਂ ਯਾਦ ਕਰਕੇ ਦੱਸ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾਮ ਨਹੀਂ ਜਪਿਆ, ਕਦੇ ਭਜਨ ਬੰਦਗੀ ਨਹੀਂ ਕੀਤੀ, ਕੋਈ ਚੰਗਾ ਕੰਮ ਨਹੀਂ ਕੀਤਾ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਨਹੀਂ ਯਮਰਾਜ ਜੀ, ਮੈਂ ਤਾਂ ਆਪਣੇ ਦੁਨਿਆਵੀ ਕੰਮ ਧੰਦੇ ਹੀ ਕਰਦਾ ਰਿਹਾ, ਬਸ ਇੱਕ ਨਿੱਕਾ ਜਿਹਾ ਕੰਮ ਕਰਦਾ ਹੁੰਦਾ ਸਾਂ। ਜਦੋਂ ਮੈਂ ਆਪਣੇ ਕੰਮ ਤੇ ਜਾਂਦਾ ਸੀ ਤਾਂ ਘਰ ਤੋਂ ਲੈ ਕੇ ਮੇਰੇ ਕੰਮ ਤੱਕ ਦਾ ਜੋ ਰਸਤਾ ਸੀ ਨਾ, ਉਸ ਰਸਤੇ ਦੇ ਵਿੱਚ ਜੇਕਰ ਕੋਈ ਕੰਡਾ ਆਉਂਦਾ, ਕੋਈ ਰੋੜਾ ਆਉਂਦਾ, ਉਹ ਮੈਂ ਜ਼ਰੂਰ ਪਾਸੇ ਕਰਕੇ ਸੁੱਟ ਦਿੰਦਾ ਸੀ ਤਾਂ ਜੋ ਕਿਸੇ ਦੇ ਪੈਰ ਦੇ ਵਿੱਚ ਨਾ ਵੱਜ ਜਾਵੇ, ਕੋਈ ਜ਼ਖਮੀ ਨਾ ਹੋ ਜਾਵੇ। ਧਰਮਰਾਜ ਜੀ ਕਹਿੰਦੇ, ਬਸ ਪੁੱਤਰ, ਇਹੀ ਕੰਮ ਕਰਨ ਦੇ ਲਈ ਤੈਨੂੰ ਮੈਂ ਧਰਤੀ ਦੇ ਉੱਤੇ ਭੇਜਿਆ ਸੀ, ਦੂਜਿਆਂ ਦੇ ਰਾਹ ਦੇ ਕੰਡੇ ਰੋੜੇ ਚੁਗਣ ਦੇ ਲਈ ਹੀ ਤੈਨੂੰ ਇਹ ਜੂਨ ਮਿਲੀ ਸੀ ਕਿ ਕਿਸੇ ਦੇ ਤੂੰ ਕੰਮ ਆ ਸਕੇ। ਤੂੰ ਸਹੀ ਕੰਮ ਕਰਕੇ ਆਇਆ ਏ। ਭਜਨ ਬੰਦਗੀ ਕਰਨ ਤੋਂ ਬਾਅਦ ਵੀ ਤੈਨੂੰ ਇਹੀ ਮੱਤ ਆਉਣੀ ਸੀ, ਇਹੀ ਸੋਝੀ ਆਉਣੀ ਸੀ, ਤੇਰਾ ਜਨਮ ਕਿਉਂ ਹੋਇਆ ਏ, ਸਰਬੱਤ ਦੇ ਭਲੇ ਦੇ ਲਈ ਹੋਇਆ ਏ। ਸੋ ਇਹ ਜੋ ਨਿੱਕੀ ਜਿਹੀ ਕਹਾਣੀ ਆ ਨਾ, ਇਹ ਕਹਾਣੀ ਨੂੰ ਦੂਜੇ ਪਾਸੇ ਨਹੀਂ ਲੈ ਜਾਣਾ ਵੀ ਹਾਂ ਭਜਨ ਬੰਦਗੀ ਕਰਨ ਦੀ ਲੋੜ ਹੀ ਨਹੀਂ ਆ, ਨਾਮ ਜਪਣ ਦੀ ਲੋੜ ਹੀ ਨਹੀਂ ਆ। ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ ਕਿ ਉਸ ਮਨੁੱਖ ਨੇ ਸਿਰਫ ਦੂਜਿਆਂ ਦੇ ਲਈ ਚੰਗਾ ਸੋਚ ਕੇ ਉਹਨਾਂ ਦੇ ਰਾਹ ਦੇ ਕੰਡੇ ਚੁਗੇ, ਉਹਨਾਂ ਦੇ ਰਾਹ ਦੇ ਰੋੜੇ ਚੁਗੇ ਅਤੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਉਹ ਪ੍ਰਵਾਨ ਹੋ ਗਿਆ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ।
ਇਸ ਕਰਕੇ ਆਪਾਂ ਵੀ ਕੋਸ਼ਿਸ਼ ਕਰੀਏ ਕਿ ਸਾਡੇ ਕਰਕੇ ਕਿਸੇ ਇੱਕ ਦਾ ਵੀ ਭਲਾ ਹੋ ਜਾਵੇ ਤਾਂ ਸਾਡੇ ਲਈ ਬਹੁਤ ਵੱਡੀ ਗੱਲ ਹੋਵੇਗੀ। ਕਿਸੇ ਇੱਕ ਜੀਅ ਦੇ ਚਿਹਰੇ ਦੇ ਉੱਤੇ ਸਾਡੇ ਕਰਕੇ ਮੁਸਕਰਾਹਟ ਆ ਜਾਵੇ, ਸਾਡੇ ਕਰਕੇ ਕਿਸੇ ਇੱਕ ਦੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣ, ਕਿਸੇ ਦੇ ਰਾਹ ਦੀਆਂ ਰੁਕਾਵਟਾਂ ਪਰੇਸ਼ਾਨੀਆਂ ਦੂਰ ਕਰਨ ਦੇ ਵਿੱਚ ਅਸੀਂ ਕੁਝ ਮਦਦ ਕਰ ਸਕੀਏ। ਸਾਨੂੰ ਮਨੁੱਖੀ ਜਾਮਾ ਮਿਲਿਆ ਹੈ ਨਾ, ਇਸ ਮਨੁੱਖੀ ਜਾਮੇ ਦਾ ਅਸੀਂ ਲਾਹਾ ਖੱਟੀਏ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਸਭ ਜੂਨਾਂ ਤੋਂ ਅਲੱਗ ਬਣਾ ਕੇ ਭੇਜਿਆ ਹੈ। ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਦਿਮਾਗ ਦਿੱਤਾ ਹੈ, ਜਿਹਦੇ ਨਾਲ ਅਸੀਂ ਚੰਗਾ ਸੋਚ ਕੇ ਦੂਜਿਆਂ ਦਾ ਚੰਗਾ ਕਰ ਸਕਦੇ ਹਾਂ। ਆਪਾਂ ਆਪਣੇ ਲਈ ਵੀ ਬਹੁਤ ਕੁਝ ਕਰ ਸਕਦੇ ਹਾਂ ਅਤੇ ਜੇ ਚਾਹੀਏ ਤਾਂ ਆਪਣੇ ਆਸ-ਪਾਸ, ਆਪਣੇ ਸਮਾਜ ਦੇ ਵਿੱਚ ਬਹੁਤ ਕੁਝ ਚੰਗਾ ਕਰ ਸਕਦੇ ਹਾਂ। ਸੋ ਮੁੱਕਦੀ ਗੱਲ ਇਹ ਆ ਕਿ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਪ੍ਰਤੀ ਈਰਖਾ ਦੀ ਭਾਵਨਾ ਨਹੀਂ ਆਉਣ ਦੇਣੀ, ਕਦੇ ਵੀ ਕਿਸੇ ਦੇ ਲਈ ਮਾੜੀ ਬਿਰਤੀ ਨਹੀਂ ਰੱਖਣੀ। ਜਿੰਨਾ ਕਿਸੇ ਦਾ ਚੰਗਾ ਸੋਚਾਂਗੇ ਉਨਾ ਹੀ ਸਾਡਾ ਚੰਗਾ ਹੋਵੇਗਾ। ਕਦੇ ਵੀ ਕਿਸੇ ਦੇ ਰਾਹ ਦੇ ਰੋੜੇ ਨਾ ਬਣੋ, ਬਲਕਿ ਜੇ ਕਿਤੇ ਕਿਸੇ ਦੀ ਜ਼ਿੰਦਗੀ ਦੇ ਰੋੜੇ ਕੰਡੇ ਚੁਗਣ ਦਾ ਮੌਕਾ ਮਿਲੇ ਤਾਂ ਜ਼ਰੂਰ ਚੁਗੋ। ਇਹ ਰੋੜੇ ਕੰਡੇ ਚੁਗਣ ਤੋਂ ਭਾਵ ਇਹ ਆ ਵੀ ਜੇਕਰ ਕਿਸੇ ਦੀ ਜ਼ਿੰਦਗੀ ਦੀਆਂ ਕੋਈ ਮੁਸ਼ਕਲਾਂ, ਪਰੇਸ਼ਾਨੀਆਂ ਨੇ, ਕੋਈ ਦੁੱਖ ਦਰਦ ਆ, ਉਹਨੂੰ ਵੰਡਾਉਣ ਦਾ ਮੌਕਾ ਮਿਲੇ ਵੰਡਾਓ। ਜੇ ਉਹਨੂੰ ਦੂਰ ਕਰ ਸਕਦੇ ਆ, ਦੂਰ ਕਰਨ ਦੇ ਯਤਨ ਕਰੋ। ਦੂਸਰਾ ਕਾਰਨ ਮਹਾਂਪੁਰਖ ਜੀ ਦੱਸਦੇ ਨੇ, ਸਾਡੇ ਮਨ ਦੀ ਇੱਛਾ, ਅਰਦਾਸ, ਬੇਨਤੀ ਪੂਰਾ ਨਾ ਹੋਣ ਦਾ ਕਾਰਨ ਉਹ ਹੈ ਸਾਡੀ ਭਜਨ ਬੰਦਗੀ, ਸਾਡੀ ਸੇਵਾ ਦਾ ਥੋੜ੍ਹਾ ਹੋਣਾ। ਕਈ ਵਾਰ ਅਸੀਂ ਮੰਗਾਂ ਤਾਂ ਬਹੁਤ ਵੱਡੀਆਂ ਵੱਡੀਆਂ ਮੰਗ ਕੇ ਬੈਠ ਜਾਂਦੇ ਹਾਂ, ਪਰ ਸਾਡੀ ਭਜਨ ਬੰਦਗੀ ਸੇਵਾ ਬਹੁਤ ਥੋੜ੍ਹੀ ਹੁੰਦੀ ਆ। ਮਹਾਂਪੁਰਖ ਜੀ ਕਹਿੰਦੇ ਜੇ ਮੰਗ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵੱਡੀ ਮੰਗੀ ਆ ਨਾ, ਫਿਰ ਭਜਨ ਬੰਦਗੀ ਵੀ ਵਧਾਓ, ਸਪੈਸ਼ਲ ਸਮਾਂ ਕੱਢੋ। ਇਹ ਨਹੀਂ ਆ ਵੀ ਆਪਾਂ ਸੈਰ ਕਰਨ ਗਏ ਆ, ਸੈਰ ਕਰਦੇ ਕਰਦੇ ਸੋਚਿਆ ਚਲੋ ਗੁਰੂ ਘਰ ਵੀ ਮੱਥਾ ਟੇਕ ਜਾਂਦੇ ਆ, ਚਲੋ ਇਹ ਵੀ ਚੰਗਾ ਕੰਮ ਆ ਵੀ ਆਪਾਂ ਗੁਰੂ ਦੇ ਦਰਸ਼ਨ ਕਰਕੇ ਆਏ ਆ। ਪਰ ਜੇ ਤੁਸੀਂ ਕੁਝ ਮੰਗ ਰਹੇ ਹੋ ਫਿਰ ਆਪਣੇ ਗੁਰੂ ਦੇ ਲਈ ਸਪੈਸ਼ਲ ਸਮਾਂ ਕੱਢੋ ਅਤੇ ਉਹ ਸਮਾਂ ਸਿਰਫ ਤੁਹਾਡਾ ਅਤੇ ਤੁਹਾਡੇ ਗੁਰੂ ਦਾ ਹੋਵੇ। ਉਸ ਸਮੇਂ ਦੇ ਵਿੱਚ ਦੁਨਿਆਵੀ ਕੋਈ ਚਿੰਤਾ ਨਹੀਂ ਸਾਡੇ ਮਨ ਵਿੱਚ ਆਉਣੀ ਚਾਹੀਦੀ। ਸਿੱਧਾ ਆਪਣੇ ਗੁਰੂ ਦੇ ਨਾਲ ਗੱਲਾਂ ਕਰਨੀਆਂ ਹੈ, ਗੁਰੂ ਦੇ ਨਾਲ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਆਪਣੀ ਸੇਵਾ ਭਜਨ ਬੰਦਗੀ ਦਾ ਸਮਾਂ ਵਧਾ ਦੇਣਾ ਹੈ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਆ, 5 ਜਪਜੀ ਸਾਹਿਬ ਜੀ ਦੇ ਪਾਠ ਕਰੋ। ਪੂਰੇ ਦਿਨ ਦੇ ਵਿੱਚ ਝਾਤ ਮਾਰੋ ਵੀ ਅੱਜ ਮੈਂ ਪੂਰੇ ਦਿਨ ਦੇ ਵਿੱਚ ਕਿਸੇ ਦਾ ਚੰਗਾ ਕੀਤਾ, ਕਿਸੇ ਦਾ ਭਲਾ ਕੀਤਾ, ਕਿਸੇ ਇੱਕ ਜੀਅ ਦੇ ਵੀ ਚਿਹਰੇ ਦੇ ਉੱਤੇ ਮੇਰੇ ਕਰਕੇ ਖੁਸ਼ੀ ਆਈ ਆ। ਜੇ ਨਹੀਂ ਆਈ ਤਾਂ ਫਿਰ ਅਗਲੇ ਦਿਨ ਤੋਂ ਆਪਣੀ ਲਿਸਟ ਦੇ ਵਿੱਚ ਇਹ ਸਾਰੇ ਕੰਮ ਆਉਣੇ ਚਾਹੀਦੇ ਆ। ਸਾਡੇ ਕਰਕੇ ਕਿਸੇ ਇੱਕ ਜੀਅ ਦਾ ਹੀ ਭਲਾ ਹੋਵੇ, ਸਾਡੇ ਕਰਕੇ ਕਿਸੇ ਇੱਕ ਜੀਅ ਦੇ ਹੀ ਚਿਹਰੇ ਦੇ ਉੱਤੇ ਮੁਸਕਰਾਹਟ ਆਵੇ, ਅਸੀਂ ਕਿਸੇ ਇੱਕ ਜੀਅ ਦਾ ਹੀ ਕੋਈ ਦੁੱਖ ਦੂਰ ਕੀਤਾ ਹੋਵੇ। ਉਸ ਤੋਂ ਬਾਅਦ ਮਹਾਂਪੁਰਖ ਜੀ ਦੱਸਦੇ ਨੇ ਤੀਜਾ ਕਾਰਨ। ਮਹਾਂਪੁਰਖ ਜੀ ਕਹਿੰਦੇ ਕਈ ਵਾਰ ਕੀ ਹੁੰਦਾ ਕਿ ਕੁਝ ਲੋਕ ਭਜਨ ਬੰਦਗੀ ਤਾਂ ਬਹੁਤ ਕਰਦੇ ਨੇ, ਸੇਵਾ ਵੀ ਬਹੁਤ ਕਰਦੇ ਨੇ, ਪਰ ਗੁਰੂ ਦੇ ਉੱਤੇ ਭਰੋਸਾ ਨਹੀਂ।
ਯਕੀਨ ਨਹੀਂ ਆ। ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹੋਰ ਦੀ ਵੀ ਆਸ ਆ ਵੀ ਕੋਈ ਗੱਲ ਨਹੀਂ, ਜੇ ਇੱਥੋਂ ਗੱਲ ਨਾ ਬਣੀ ਤਾਂ ਫਿਰ ਆਪਾਂ ਉੱਧਰ ਚਲੇ ਜਾਵਾਂਗੇ। ਕਹਿੰਦੇ ਇਹ ਵੀ ਵੱਡਾ ਕਾਰਨ ਆ ਆਪਣੇ ਗੁਰੂ ਦੀ ਖੁਸ਼ੀ ਹਾਸਲ ਨਾ ਕਰ ਪਾਉਣ ਦਾ। ਉਹਨਾਂ ਦੇ ਮਨ ਦੀਆਂ ਇੱਛਾਵਾਂ, ਅਰਦਾਸਾਂ, ਬੇਨਤੀਆਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਉਹਨਾਂ ਦੇ ਕਾਰਜਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਆਪ ਆਣ ਕੇ ਵਰਤਦੇ ਨੇ, ਜਿਨ੍ਹਾਂ ਨੂੰ ਇੱਕ ਤੇ ਭਰੋਸਾ ਏ, ਜਿਨ੍ਹਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਚੰਗੇ ਆ, ਮਾੜੇ ਆ, ਤੇਰੇ ਆ, ਤੇਰਿਆਂ ਦੀ ਤੈਨੂੰ ਲਾਜ, ਤੇਰੇ ਤੋਂ ਬਿਨਾਂ ਨਾ ਤਾਂ ਅਸੀਂ ਕਿਸੇ ਹੋਰ ਦੇ ਅੱਗੇ ਸਿਰ ਝੁਕਾਉਣਾ, ਨਾ ਹੀ ਤੇਰੇ ਤੋਂ ਬਿਨਾਂ ਕਿਸੇ ਹੋਰ ਤੋਂ ਅਸੀਂ ਮੰਗਣਾ ਏ, ਤੇਰੇ ਹੀ ਦਰ ਦੇ ਉੱਤੇ ਆ ਕੇ ਮੰਗਣਾ ਏ। ਦਿਲ ਕਰਦਾ ਤਾਂ ਇਹ ਚੀਜ਼ ਦੇ, ਨਹੀਂ ਦਿਲ ਕਰਦਾ ਤਾਂ ਫਿਰ ਸਬਰ ਸੰਤੋਖ ਦੀ ਦਾਤ ਝੋਲੀ ਦੇ ਵਿੱਚ ਪਾ ਦੇ। ਬਸ ਗੱਲ ਹੀ ਮੁਕਾ ਦੇਣੀ ਵੀ ਤੇਰੇ ਤੋਂ ਇਲਾਵਾ ਸਾਡਾ ਦੂਜਾ ਕੋਈ ਹੋਰ ਹੈ ਹੀ ਨਹੀਂ ਆ, ਅਸੀਂ ਕਿਹਦੇ ਤੋਂ ਮੰਗੀਏ। ਜਦੋਂ ਇੰਜ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰਾਂਗੇ ਨਾ, ਭਰੋਸੇ ਵਾਲਿਆਂ ਦੀ ਲਾਜ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਰੱਖਦੇ ਨੇ। ਸਬਰ ਰੱਖਣਾ ਹੈ, ਸਬਰ ਦਾ ਫਲ ਬਹੁਤ ਮਿੱਠਾ ਹੁੰਦਾ ਹੈ। ਕਈ ਵਾਰ ਅਸੀਂ ਥੋੜ੍ਹੀ ਜਿਹੀ ਭਜਨ ਬੰਦਗੀ ਕਰਕੇ, ਥੋੜ੍ਹੀ ਜਿਹੀ ਸੇਵਾ ਕਰਕੇ ਕਾਹਲੇ ਪੈ ਜਾਂਦੇ ਹਾਂ, ਕਹਿੰਦੇ ਹਾਂ ਵੀ ਜਲਦੀ ਦੇ ਨਾਲ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣ। ਪਰ ਇਹ ਸੋਚੋ ਵੀ ਜੇ ਅਸੀਂ ਭਜਨ ਬੰਦਗੀ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਤਾਂ ਵੀ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਨਾ ਹੋਈ, ਤਾਂ ਵਾਹਿਗੁਰੂ ਜੀ ਕੁਝ ਬਹੁਤ ਜ਼ਿਆਦਾ ਦੇਣ ਦੀ ਤਿਆਰੀ ਕਰ ਰਹੇ ਨੇ। ਉਹ ਤੁਹਾਡੀ ਭਜਨ ਬੰਦਗੀ, ਤੁਹਾਡੀ ਸੇਵਾ ਨੂੰ ਹੋਰ ਵਧਾਉਣਾ ਚਾਹੁੰਦੇ ਨੇ। ਉਹ ਤੁਹਾਨੂੰ ਦੁਨਿਆਵੀ ਸੁੱਖਾਂ ਦੇ ਨਾਲ ਨਾਲ ਤੁਹਾਡਾ ਲੋਕ ਪਰਲੋਕ ਦੋਵੇਂ ਹੀ ਸਵਾਰਨਾ ਚਾਹੁੰਦੇ ਨੇ। ਇਸ ਕਰਕੇ ਤੁਹਾਡੇ ਤੋਂ ਵੱਧ ਤੋਂ ਵੱਧ ਬੰਦਗੀ ਕਰਵਾ ਰਹੇ ਨੇ। ਫਿਰ ਉਨੀ ਦੇਰ ਤੱਕ ਕਰਵਾਉਂਦੇ ਰਹਿਣਗੇ ਜਿੰਨੀ ਦੇਰ ਤੱਕ ਸਾਡਾ ਮਨ ਇਹ ਨਾ ਕਹਿ ਦੇਵੇ ਵੀ ਹੁਣ ਆਖਰੀ ਸਵਾਸਾਂ ਤੱਕ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰਾ ਨਿਤਨੇਮ ਨਾ ਛੁੱਟੇ, ਮੇਰਾ ਅੰਮ੍ਰਿਤ ਵੇਲਾ ਨਾ ਛੁੱਟੇ। ਜਿੱਦਣ ਇਹ ਮਨ ਦੇ ਵਿੱਚ ਭਾਵਨਾ ਬਣਨ ਲੱਗ ਗਈ ਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਨ ਦੀ ਇੱਛਾ ਪੂਰੀ ਹੋਵੇ ਚਾਹੇ ਨਾ ਹੋਵੇ ਕੋਈ ਗੱਲ ਨਹੀਂ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਨਾਮ, ਆਪ ਜੀ ਦੀ ਭਜਨ ਬੰਦਗੀ ਅਤੇ ਅੰਮ੍ਰਿਤ ਵੇਲਾ ਇਹ ਆਖਰੀ ਸਵਾਸਾਂ ਤੱਕ ਨਿਭ ਜਾਵੇ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਜਿੰਨਾ ਹੀ ਭਰੋਸਾ ਪੱਕਾ ਹੋਵੇਗਾ, ਵਿਸ਼ਵਾਸ ਪੂਰਾ ਹੋਵੇਗਾ, ਜਿੰਨਾ ਹੀ ਅਸੀਂ ਸਬਰ ਰੱਖਾਂਗੇ ਨਾ, ਓਨਾ ਹੀ ਫਲ ਜ਼ਿਆਦਾ ਮਿਲੇਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨੂੰ ਪੜ੍ਹ ਕੇ ਦੇਖਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿਆਹ ਤੋਂ ਬਾਅਦ 34ਵੇਂ ਸਾਲ ਦੇ ਵਿੱਚ ਜਾ ਕੇ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਦੇ ਘਰ ਦੇ ਵਿੱਚ ਜਨਮ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਪ੍ਰਕਾਸ਼ ਅਵਤਾਰ ਧਾਰਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਖੁਦ ਰੱਬ, ਪਰ ਫਿਰ ਵੀ ਸਬਰ ਦੇਖੋ, ਬਾਕੀ ਪਰਿਵਾਰ ਦਾ ਸਬਰ ਦੇਖੋ। ਕਹਿੰਦੇ ਵਿਆਹ ਤੋਂ ਬਾਅਦ ਕਿੰਨੇ ਸਾਲ ਬੀਤ ਗਏ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਗੁਜਰੀ ਜੀ ਦੇ ਘਰ ਕੋਈ ਔਲਾਦ ਨਾ ਹੋਈ, ਪਰ ਫਿਰ ਵੀ ਪਰਿਵਾਰ ਦਾ ਸਬਰ ਦੇਖੋ, ਇੱਕ ਦਿਨ ਵੀ ਐਸਾ ਦਿਨ ਨਹੀਂ ਆਇਆ ਜਦੋਂ ਪਰਿਵਾਰ ਦਾ ਕੋਈ ਜੀਅ ਵੀ ਕਾਹਲਾ ਪਿਆ ਹੋਵੇ। ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਦੇ ਸੱਸ, ਮਾਤਾ ਨਾਨਕੀ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਜੀ, ਉਹ ਕਦੇ ਵੀ ਕਾਹਲੇ ਨਹੀਂ ਪਏ। ਨਹੀਂ ਤੇ ਆਪਾਂ ਅੱਜ ਕੱਲ੍ਹ ਦੇਖਦੇ ਆ ਨਾ ਕਿ 1-2 ਸਾਲ ਬੱਚਾ ਨਾ ਹੋਵੇ ਤਾਂ ਸਾਰਾ ਪਰਿਵਾਰ ਕਿੰਨਾ ਕਾਹਲਾ ਪੈ ਜਾਂਦਾ ਹੈ, ਬੜੇ ਤਰ੍ਹਾਂ ਦੇ ਯਤਨ ਕਰਨੇ ਸ਼ੁਰੂ ਕਰ ਦਿੰਦੇ ਨੇ। ਪਰ ਕਹਿੰਦੇ ਮਾਤਾ ਨਾਨਕੀ ਜੀ ਮਾਂ ਗੁਜਰੀ ਨੂੰ ਹਮੇਸ਼ਾ ਇੱਕੋ ਗੱਲ ਕਹਿੰਦੇ ਸਨ, ਧੀਏ ਗੁਜਰੀਏ, ਤੂੰ ਜਿੰਨਾ ਜ਼ਿਆਦਾ ਭਗਤੀ ਕਰੇਂਗੀ, ਸੇਵਾ ਕਰੇਂਗੀ ਨਾ, ਓਨੀ ਦਾਤ ਵੱਡੀ ਤੇਰੀ ਝੋਲੀ ਦੇ ਵਿੱਚ ਪੈਣੀ ਆ। ਬਸ ਧੀਏ ਨਾਮ ਜਪ, ਸੇਵਾ ਕਰ, ਨਾਮ ਜਪ, ਸੇਵਾ ਕਰ। ਤੇ ਮਾਤਾ ਗੁਜਰੀ ਜੀ ਦੀ ਵੀ ਸੇਵਾ, ਭਜਨ ਬੰਦਗੀ ਦੇ ਸਦਕਾ, ਉਹਨਾਂ ਦੇ ਸਬਰ ਸਦਕਾ, ਕਿਉਂਕਿ ਇੰਨਾ ਲੰਬਾ ਸਫ਼ਰ, ਕੋਈ 2-4 ਸਾਲ ਦੀ ਗੱਲ ਨਹੀਂ, ਕੋਈ 10-15 ਸਾਲ ਦੀ ਗੱਲ ਨਹੀਂ, ਸਿੱਧਾ 33 ਸਾਲ ਬਾਅਦ ਉਹਨਾਂ ਨੂੰ ਆਸ ਨਜ਼ਰ ਆਈ। ਵਿਆਹ ਤੋਂ 34ਵੇਂ ਸਾਲ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਪ੍ਰਕਾਸ਼ ਧਾਰਿਆ। ਸੋ ਸਾਨੂੰ ਵੀ ਕਿੰਨੀ ਵੱਡੀ ਸਿੱਖਿਆ ਮਿਲਦੀ ਆ। ਖੁਦ ਰੱਬ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਖੁਦ ਰੱਬ ਸਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਚਾਹੁੰਦੇ ਤਾਂ ਕੀ ਨਹੀਂ ਕਰ ਸਕਦੇ, ਪਰ ਕੀ ਕੀਤਾ? ਸਬਰ ਕੀਤਾ, ਤੇ ਸਬਰ ਦਾ ਕਿੰਨਾ ਵੱਡਾ ਫਲ ਮਿਲਿਆ ਇਹ ਆਪਾਂ ਸਭ ਜਾਣਦੇ ਹਾਂ। ਸੋ ਜਿੱਥੇ ਸਾਨੂੰ ਆਪਣੇ ਗੁਰੂ ਦੇ ਉੱਤੇ ਯਕੀਨ ਭਰੋਸਾ ਹੈ, ਨਾਲ ਨਾਲ ਸਬਰ ਵੀ ਰੱਖਣਾ ਜ਼ਰੂਰੀ ਆ। ਹੋ ਸਕਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਸੋਚ ਤੋਂ ਸਾਨੂੰ ਕਿਤੇ ਜ਼ਿਆਦਾ ਦੇਣਾ ਚਾਹੁੰਦੇ ਹੋਣ, ਅਜੇ ਸਹੀ ਸਮਾਂ ਨਹੀਂ ਆਇਆ, ਸਹੀ ਸਮੇਂ ਦੇ ਉੱਤੇ ਸਭ ਕੁਝ ਮਿਲ ਜਾਵੇਗਾ। ਸੋ ਮੁੱਕਦੀ ਗੱਲ ਇਹ ਆ ਕਿ ਆਪਣੀ ਸੇਵਾ, ਸਿਮਰਨ, ਭਜਨ ਬੰਦਗੀ ਵਧਾਉਣੀ ਆ। ਆਪਣਾ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੂਰਾ ਹੋਣਾ ਚਾਹੀਦਾ ਹੈ, ਵਿਸ਼ਵਾਸ ਪੂਰਾ ਹੋਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕੁਝ ਦੇ ਦਿੰਦੇ ਨੇ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ ਸਾਡੇ ਸਬਰ ਸੰਤੋਖ ਨੂੰ ਦੇਖ ਕੇ, ਸਾਡੀ ਭਜਨ ਬੰਦਗੀ ਨੂੰ ਦੇਖ ਕੇ, ਸਾਡੇ ਭਰੋਸੇ ਨੂੰ ਦੇਖ ਕੇ। ਤਾਂ ਕਦੇ ਵੀ ਜ਼ਿੰਦਗੀ ਵਿੱਚ ਕਾਹਲੇ ਨਹੀਂ ਪੈਣਾ, ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜੇ ਸਤਿਗੁਰ ਸੱਚੇ ਪਾਤਸ਼ਾਹ ਦਾ ਆਸਰਾ ਤੱਕਿਆ ਈ, ਜੇ ਸਾਡੀ ਆਸ ਅਰਦਾਸ ਗੁਰੂ ਦੇ ਅੱਗੇ ਆ ਨਾ, ਫਿਰ ਸਮਝੋ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆਵੇਗੀ। ਅਤੇ ਜਿਸ ਦਿਨ ਵਾਰੀ ਆ ਗਈ, ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਸਤਿਗੁਰੂ ਸੱਚੇ ਪਾਤਸ਼ਾਹ ਦੋਵੇਂ ਮੁੱਠਾਂ ਝੋਲੀ ਦੇ ਵਿੱਚ ਖੋਲ ਦਿੰਦੇ ਨੇ, ਦੋਵਾਂ ਹੱਥਾਂ ਦੇ ਨਾਲ ਬਰਕਤਾਂ ਕਰਦੇ ਨੇ। ਤਾਂ ਫਿਰ ਆਓ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਆਪਣੀ ਭਜਨ ਬੰਦਗੀ, ਆਪਣਾ ਨਿਤਨੇਮ ਵਧਾਈਏ, ਆਪਣੀ ਸੇਵਾ ਵਧਾਈਏ।